ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰਜੀਤ ਕੌਰ, ਜੇਤੂ ਸਰਪੰਚ ਕੂਕਾ ਪਿੰਡ ਤੋਂ, ਪਿੰਡ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਭਾਰੀ ਬਹੁਮਤ ਨਾਲ ਜਿਤਾਇਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਅੱਗੋਂ ਇਹੀ
ਪੂਰੀ ਮਿਹਨਤ ਲਗਨ ਨਾਲ।
ਪੂਰੀ ਲਗਨ ਨਾਲ ਇਸ ਪਿੰਡ ਦੇ ਵਿਕਾਸ ਬਾਰੇ ਕਰਾਂ ਕੰਮ ਕਰਾਂਗੀ।
ਹੱਥ ਥੱਲੇ ਕਰ ਲਓ। ਪਿੰਡ ਦੀ ਸੁਰੱਖਿਆ ਵਾਸਤੇ ਤੁਸੀਂ ਕੀ ਕੀ ਸੋਚਿਆ ਹੈ?
ਪਿੰਡ ਦੀ ਸੁਰੱਖਿਆ ਵਾਸਤੇ ਅਸੀਂ ਇਹ ਸੋਚਿਆ ਹੈਗਾ ਕਿ ਇੱਕ ਤੇ ਕੈਮਰੇ ਲਗਾਏ ਜਾਣਗੇ, ਲਾਈਟਾਂ ਦਾ ਇੰਤਜ਼ਾਮ ਕੀਤਾ ਜਾਏਗਾ, ਜਿਹਦੇ ਨਾਲ ਸਾਡੇ ਪਿੰਡ ਦਾ ਪਿੰਡ ਦੀ ਸੁਰੱਖਿਆ ਕਾਇਮ ਰਹੇ।
ਤੇ ਬਜ਼ੁਰਗ ਪੈਨਸ਼ਨਾਂ, ਬਜ਼ੁਰਗਾਂ ਦੇ ਜਿਹੜੇ ਪੈਨਸ਼ਨਾਂ ਰੁਕੀਆਂ ਹੋਈਆਂ, ਉਹਨਾਂ ਬਾਰੇ ਕੀ ਵਿਚਾਰ?
ਬਜ਼ੁਰਗਾਂ ਦੀਆਂ ਪੈਨਸ਼ਨਾਂ ਜ਼ਿਆਦਾਤਰ ਤੇ ਲੱਗੀਆਂ ਹੋਈਆਂ ਹਨ ਤੇ ਜੇ ਕੋਈ ਰਹਿ ਗਿਆ ਹੈ ਤਾਂ ਉਹਨਾਂ ਦੇ ਘਰਾਂ ਵਿੱਚ ਜਾ ਕੇ ਅਸੀਂ ਖੁਦ ਉਹਨਾਂ ਦੇ ਫਾਰਮ ਫਿਲ ਕਰਕੇ ਉਹਨਾਂ ਨੂੰ ਐਡਮਿਟ ਕਰਾਵਾਂਗੇ।
ਅ, ਪਿੰਡਾਂ ਵਿੱਚ ਕੂੜੇ ਦੀ ਵੀ ਬੜੀ ਸਮੱਸਿਆ ਰਹਿੰਦੀ ਹੈ, ਇਹਦੇ ਬਾਰੇ ਉਹ ਮੈਂ ਤੁਹਾਨੂੰ
ਹਾਂਜੀ।
ਕੂੜੇ ਦੀ ਸਮੱਸਿਆ।
ਕੂੜੇ ਦੀ ਸਮੱਸਿਆ ਨੂੰ ਲੈ ਕੇ ਕੀ ਸਮੱਸਿਆ ਤੁਹਾਡੀ, ਉਹ ਜਵਾਬ ਤੁਹਾਡਾ ਕੀ ਹੈ?
ਹਾਂਜੀ, ਕੂੜੇ ਲਈ ਤੇ ਸਾਡੇ ਇੱਕ ਬੰਦਾ ਲੱਗਾ ਹੋਇਆ ਹੈ ਤੇ ਉਹ ਰੈਗੂਲਰ ਕੰਮ ਕਰ ਹੀ ਰਿਹਾ ਤਕਰੀਬਨ ਬਹੁਤ ਵਧੀਆ। ਤੇ ਫਿਰ ਵੀ ਅਸੀਂ ਇੱਥੇ ਇੱਕ ਡੰਪ ਬਣਾਉਣ ਦਾ ਸੋਚਿਆ ਹੋਇਆ ਵੀ ਜਿੱਥੇ ਜਾ ਕੇ ਕੂੜੇ ਨੂੰ ਕੂੜੇ ਨੂੰ ਡੰਪ ਕੀਤਾ ਜਾ ਸਕੇ।
ਡੰਪ ਕਰ।
ਪਿੰਡ ਨਿਵਾਸੀਆਂ ਨੂੰ ਹੋਰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੈ?
ਪਿੰਡ ਨਿਵਾਸੀਆਂ ਨੂੰ ਮੈਂ ਫਿਰ ਆਪਣੇ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੇਰੇ ਨਾਲ ਮੇਰੀ ਬਹੁਤ ਬਹੁਤ ਮਦਦ ਕੀਤੀ ਕਿ ਮੈਨੂੰ ਇਸ ਯੋਗ ਬਣਾਇਆ।
ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ, ਮੈਂਬਰ ਬਲਾਕ ਸੰਮਤੀ ਨਡਾਲਾ ਤੋਂ ਔਰ ਪਿੰਡ ਕੂਕਾ ਤੋਂ, ਔਰ ਮੈਂ ਬੜਾ ਧੰਨਵਾਦ ਕਰਦਾ ਕਿ ਪਿੰਡ ਵਾਸੀਆਂ ਨੇ ਮੇਰੀ ਮਿਸਿਜ ਨੂੰ, ਨਰਿੰਦਰਜੀਤ ਕੌਰ ਨੂੰ ਅੱਛੇ ਬਹੁਮਤ ਦੇ ਨਾਲ ਜਿਤਾ ਕੇ ਫਤਵਾ ਦਿੱਤਾ, ਤਾਂ ਜੋ ਕਿ ਅਸੀਂ ਜਿਹੜੀ ਮੇਰੀ ਕਮੀ ਰਹਿ ਗਈ ਸੀ ਬਲਾਕ ਸੰਮਤੀ 'ਚ ਸੇਵਾ ਕਰਨ ਦੀ, ਉਹ ਪੰਚਾਇਤ ਦੇ ਵਿੱਚ ਪੂਰੀ ਕੀਤੀ ਜਾ ਸਕੇ।
ਬੱਚਿਆਂ ਦੀ ਸਿੱਖਿਆ ਨੂੰ ਲੈ ਕੇ ਤੁਹਾਡਾ ਕੀ ਪਲਾਨਿੰਗ ਅੱਗੇ ਜਾ ਕੇ?
ਦੇਖੋ, ਬੱਚਿਆਂ ਦੀ ਸਿੱਖਿਆ ਜਿਹੜੀ ਹੈਗੀ ਹੈ, ਇਹ ਤਾਂ ਅਸੀਂ ਹਰ ਟਾਈਮ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਅਪ ਬੂਸਟ ਕੀਤਾ ਜਾਵੇ। ਇਹ ਸਿਰਫ ਮੇਰਾ ਕੰਸਰਨ ਜਿਹੜਾ ਹੈਗਾ ਮਿਡਲ ਸਕੂਲ ਜਾਂ ਪ੍ਰਾਇਮਰੀ ਸਕੂਲ ਤੱਕ ਨਹੀਂ ਹੈਗਾ। ਮੇਰਾ ਮੇਰਾ ਵਿਚਾਰ ਔਰ ਮੇਰੀ ਜਿਹੜੀ ਇੱਛਾ ਹੈ ਕਿ ਸਾਡੇ ਇਲਾਕੇ ਦੇ ਵਿੱਚੋਂ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਐਮ ਬੀ ਬੀ ਐਸ ਕਰਨ, ਉਹ ਐਨ ਡੀ ਏ ਜਾਣ। ਉਹਦੇ ਵਾਸਤੇ ਅਸੀਂ ਸਰਕਾਰ ਨੂੰ ਪਿੱਛੇ ਮੈਂ ਸਰਕਾਰ ਨੂੰ ਆਪਣੇ ਕੋਈ ਪ੍ਰੋਗਰਾਮ ਦਿੱਤੇ ਸੀਗੇ ਕਲਸਟਰ ਬਣਾਉਣ ਵਾਸਤੇ, ਸਕੂਲਾਂ ਦੇ ਕਲਸਟਰ ਬਣਾਉਣ ਵਾਸਤੇ, ਜਿਹਦੇ ਰਾਹੀਂ ਅੱਛੇ ਅੱਛੇ ਸਕੂਲ ਜਿਹੜੇ ਚੁਣ ਕੇ ਉਹਨਾਂ ਨੂੰ ਕਲਸਟਰ ਬਣਾ ਕੇ ਉੱਥੇ ਵਧੀਆ ਤੋਂ ਵਧੀਆ, ਜਿਸ ਤਰ੍ਹਾਂ ਇਹਨਾਂ ਨੇ ਐਮੀਨੈਂਸ ਸ਼ੁਰੂ ਕੀਤੀ ਹੈ ਵਿੱਦਿਆ, ਇਸੇ ਤਰੀਕੇ ਨਾਲ ਆਪਣੇ ਏਰੀਆ ਦੇ ਵਿੱਚ ਵੀ ਇਹਨਾਂ ਨੂੰ ਪੰਜ ਚਾਰ ਸਕੂਲ ਚੂਜ਼ ਕਰਕੇ ਇਸ ਤਰ੍ਹਾਂ ਦੀ ਵਿੱਦਿਆ ਦਿੱਤੀ ਜਾ ਸਕੇ, ਤਾਂ ਜੋ ਕਿ ਬੱਚੇ ਅੱਛੇ ਤੋਂ ਅੱਛੇ ਬਣ ਸਕਣ।
ਸਿੱਖਿਆ ਦੇ ਨਾਲ ਨਾਲ ਕੀ ਬੱਚਿਆਂ ਦੀ ਖੇਡਾਂ ਦਾ ਵੀ ਸੋਚਿਆ ਤੁਸੀਂ?
ਬੱਚਿਆਂ ਦੀ ਖੇਡਾਂ ਵਾਸਤੇ ਸਾਡੇ ਇਲਾਕੇ ਦੇ ਵਿੱਚ ਇੱਕ ਦੋ ਸਟੇਡੀਅਮ ਹੈਗਾ, ਲੇਕਿਨ ਉਹ ਵੀ ਸਟੇਡੀਅਮ ਬੰਦ ਪਏ ਨੇ।
ਕੋਸ਼ਿਸ਼ ਕਰਾਂਗੇ, ਸਰਕਾਰ ਨੂੰ ਕਹਾਂਗੇ ਕਿ ਇਲਾਕੇ ਨੂੰ ਕੋਈ ਅੱਛਾ ਸਟੇਡੀਅਮ ਦਿੱਤਾ ਜਾ ਸਕੇ। ਬਾਕੀ ਪਿੰਡ ਪੱਧਰੀ ਜਿਹੜੀ ਗੱਲ ਹੈਗੀ ਹੈ, ਉਹਦੇ ਵਾਸਤੇ ਸਾਡੇ ਕੋਲ ਪਲੇ ਗਰਾਊਂਡ ਦੀ ਬੜੀ ਪ੍ਰੋਬਲਮ ਹੈਗੀ ਹੈ। ਉਹ ਅਸੀਂ ਸਾਡੇ ਕੋਲ ਇੱਕ ਪੰਜ ਛੇ ਕਨਾਲ ਦਾ ਇੱਕ ਟੁਕੜਾ ਹੈਗਾ, ਉਹਨੂੰ ਅਸੀਂ ਡਿਵੈਲਪ ਕਰਕੇ ਤੇ ਉੱਥੇ ਬੱਚਿਆਂ ਦਾ ਛੋਟਾ ਮੋਟਾ ਸਟੇਡੀਅਮ ਟਾਈਪ ਬਣਾ ਕੇ ਤੇ ਉਹ ਪਲੇ ਗਰਾਊਂਡ ਚਾਲੂ ਕਰਾਂਗੇ।
ਛੱਪੜ ਦੇ ਬਾਰੇ ਤੁਸੀਂ ਕੀ ਸੋਚਿਆ?
ਛੱਪੜ ਸਾਡੇ ਪਿੰਡ ਦਾ ਬੜਾ ਵੱਡਾ ਦੁਖਾਂਤ ਹੈ। ਪਿਛਲੇ ਸਮਿਆਂ 'ਚ ਜਿਹੜੀਆਂ ਵੀ ਸਰਕਾਰਾਂ ਰਹੀਆਂ ਨੇ ਜਾਂ ਪਿੰਡ ਦੀ ਸਰਕਾਰ ਰਹੀ ਹੈ, ਪੰਚਾਇਤਾਂ ਰਹੀਆਂ ਨੇ, ਉਹਨਾਂ ਨੇ ਛੱਪੜਾਂ ਵਾਸਤੇ ਕੋਈ ਜਗ੍ਹਾ ਨਹੀਂ ਛੱਡੀ ਹੋਈ, ਨਾ ਕੋਈ ਸ਼ਾਮਲਾਟ ਜਗ੍ਹਾ ਛੱਡੀ ਹੋਈ ਹੈ। ਉਹਦੇ ਵਾਸਤੇ ਸਾਨੂੰ ਬੜੀ ਭਾਰੀ ਪ੍ਰੋਬਲਮ ਨਾਲ ਫੇਸ ਕਰ ਰਹੇ ਆ, ਪਹਿਲਾਂ ਵੀ ਫੇਸ ਕਰਦੇ ਰਹੇ, ਹੁਣ ਵੀ ਫੇਸ ਕਰਾਂਗੇ। ਤੇ ਬਟ ਮੈਂ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਔਰ ਮੈਂ ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਸਾਨੂੰ ਕੁਛ ਨਾ ਕੁਛ ਇਹਦੇ ਵਾਸਤੇ ਕਰਨਾ ਪੈਣਾ, ਛੱਪੜ ਨੂੰ ਵੱਡਾ ਕਰਨ ਵਾਸਤੇ ਜਾਂ ਤਾਂ ਕੋਈ ਜ਼ਮੀਨ ਅਕਵਾਇਰ ਕਰਨੀ ਪੈਣੀ ਹੈ ਜਾਂ ਕੋਈ ਜ਼ਮੀਨ ਖਰੀਦਣੀ ਪੈਣੀ ਹੈ। ਉਹਦੇ ਵਿੱਚ ਸਾਨੂੰ ਸਹਿਯੋਗ ਦੇਣ ਤਾਂ ਜੋ ਕਿ ਅਸੀਂ ਵਧੀਆ ਤਰੀਕੇ ਦੇ ਨਾਲ ਪਿੰਡ ਦਾ ਪਾਣੀ ਦਾ ਜਿਹੜਾ ਨਿਕਾਸ ਹੈ। ਔਰ ਸਾਡੇ ਸੀਵਰੇਜ ਦੀ ਬੜੀ ਸਮੱਸਿਆ ਹੈਗੀ ਹੈ। ਅਸੀਂ ਪਿੰਡ ਦੇ ਵਿੱਚ ਸੀਵਰੇਜ ਪਿਛਲੇ ਸਮੇਂ ਦੇ ਵਿੱਚ ਕੁਝ ਨਹੀਂ ਹੋਇਆ, ਇੱਕ ਤਾਂ ਸੀਵਰੇਜ ਪਾਇਆ ਅਸੀਂ ਬਾਰ-ਬਾਰ ਔਰ ਅੰਦਰ ਦਾ ਸੀਵਰੇਜ ਅਸੀਂ ਪਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਸਾਡੀ ਟੌਪ ਪ੍ਰਾਇਓਰਟੀ ਦੇ ਉੱਤੇ ਵਿੱਚ ਹੈ।
ਜਿੱਦਾਂ ਕਿ ਅ, ਜ਼ਰੂਰਤਮੰਦ ਧੀਆਂ ਜਿਨ੍ਹਾਂ ਦੇ ਵਿਆਹ ਸ਼ਾਦੀ ਹੁੰਦੀ ਆ, ਉਹਨਾਂ ਦੇ ਕਿਸ ਸਹਿਯੋਗ ਵੀ ਤੁਸੀਂ ਕਰੋਗੇ ਉਹਨਾਂ ਦਾ?
ਜੀ, ਹਾਂ, ਪਿਛਲੇ ਸਮੇਂ ਤੋਂ ਕਾਫੀ ਸਮੇਂ ਤੋਂ ਸਾਡਾ ਪਰਿਵਾਰ ਜਿਹੜਾ ਹੈਗਾ ਉਹ ਆਪਣਾ ਮਿਹਨਤ ਕਰਦਾ ਇਸ ਪੁਆਇੰਟ ਦੇ ਉੱਤੇ। ਔਰ ਪਿੱਛੇ ਕੁਝ ਧੀਆਂ ਦੇ ਬਾਹਰ ਬਾਹਰ ਦੀਆਂ ਧੀਆਂ ਦੇ, ਪਿੰਡ ਦੇ ਤਾਂ ਨਹੀਂ ਖੈਰ, ਬਾਹਰ ਦੀਆਂ ਧੀਆਂ ਦੇ ਵਿਆਹ ਵੀ ਕੀਤੇ ਸੀਗੇ। ਔਰ ਆਉਣ ਵਾਲੇ ਸਮੇਂ 'ਚ ਅਸੀਂ ਗਰੀਬਾਂ ਵਾਸਤੇ ਸਾਡਾ ਸਾਡਾ ਪਿੰਡ ਜਿਹੜਾ ਪਰਿਵਾਰ ਦਾ ਫੰਡ ਹੈ ਉਹ ਚੱਲਦਾ ਰਹਿੰਦਾ, ਉਹ ਫੋਰਨ ਤੋਂ ਵੀ ਆਉਂਦਾ ਸਾਨੂੰ ਔਰ ਪਰਿਵਾਰਕ ਤੌਰ ਤੇ ਸਾਡੇ ਪਿਤਾ ਜੀ ਵੀ ਕੰਟਰੀਬਿਊਟ ਕਰਦੇ ਨੇ ਔਰ ਮੇਰੀ ਮਿਸੇਜ ਵੀ ਕੰਟਰੀਬਿਊਟ ਕਰਦੇ ਨੇ। ਔਰ ਬੱਚਿਆਂ ਦੀ, ਗਰੀਬ ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਵੀ ਅਸੀਂ ਹਿੱਸਾ ਪਾਉਂਦੇ ਰਹਿੰਦੇ ਹਾਂ। ਉਹਨਾਂ ਨੂੰ ਟਾਈਮ ਟੂ ਟਾਈਮ ਅਸੀਂ ਬੱਚਿਆਂ ਦੀ ਫੀਸ 'ਚ ਵੀ ਹਿੱਸਾ ਪਾਉਂਦੇ ਰਹਿੰਦੇ ਹਾਂ। ਔਰ ਮੈਂ ਪਿੰਡ ਵਾਸੀਆਂ ਨੂੰ ਕਹਾਂਗਾ ਕਿ ਇਹ ਸਾਡੇ ਨਾਲ ਵਿਚਾਰ ਕਰਿਆ ਕਰਨ ਵੀ ਜਿਹੜੇ ਗਰੀਬ ਹੈ, ਸਹੀ ਮਾਇਨੇ ਦੇ ਵਿੱਚ ਜਿਹੜੇ ਗਰੀਬ ਨੇ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਇਹ ਮਦਦ ਪਹੁੰਚੀ ਪਹੁੰਚਾਈ ਜਾ ਸਕੇ। ਅਦਰਵਾਈਜ਼ ਜਿਹੜੀ ਮਦਦ ਹੈ ਕਈ ਵਾਰੀ ਰਸਤਿਆਂ ਵਿੱਚ ਹੀ ਰਹਿ ਜਾਂਦੀ ਹੈ। ਇਸ ਚੀਜ਼ ਦਾ ਖਿਆਲ ਰੱਖਿਆ ਜਾਵੇ।
ਕੀ ਐਨ ਆਰ ਆਈ ਭਰਾਵਾਂ ਦਾ ਵੀ ਬਹੁਤ ਸਹਿਯੋਗ ਰਹਿੰਦਾ?
ਆ ਫਿਲਹਾਲ ਐਨ ਆਰ ਆਈ ਭਰਾਵਾਂ ਨੇ ਮੇਰੀ ਇਲੈਕਸ਼ਨ ਦੇ ਵਿੱਚ ਮਦਦ ਕੀਤੀ ਹੈ, ਮਤਲਬ ਵੋਟ ਰਾਜਨੀਤੀ ਦੇ ਵਿੱਚ ਥੋੜ੍ਹੀ ਜਿਹੀ ਮਦਦ ਕੀਤੀ ਹੈ। ਬਾਕੀ ਫਾਈਨੈਂਸ਼ਲੀ ਉਹਨਾਂ ਨੇ ਹਾਲੇ ਕੋਈ ਅਸਿਸਟੈਂਸ ਨਹੀਂ ਕੀਤੀ। ਔਰ ਮੈਂ ਰਿਕੁਐਸਟ ਕਰਾਂਗਾ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਫਾਈਨੈਂਸ਼ਲੀ ਪਿੰਡ ਪੱਧਰੀ ਦੇ ਉੱਤੇ ਚਾਹੇ ਬਿਨਾਂ ਸ਼ੱਕ ਉਹਦੀ ਕਮੇਟੀ ਬਣਾ ਲੈਣ, ਜੇ ਪੰਚਾਇਤ ਤੇ ਵਿਸ਼ਵਾਸ ਨਾ ਹੋਵੇ ਤੇ ਇੱਕ ਕਮੇਟੀ ਬਣਾਵਾਂਗੇ ਅਸੀਂ, ਉਹ ਕਮੇਟੀ ਪੈਸੇ ਲਾਇਆ ਕਰੇਗੀ। ਤੇ ਤਾਂ ਜੋ ਕਿ ਜੇ ਪਿੰਡ ਦੇ ਐਨ ਆਰ ਆਈ ਭਰਾ ਨੇ ਔਰ ਬੱਚੇ ਵੀ ਨੇ, ਉਹ ਸਪੋਰਟ ਕਰਨਗੇ ਤਾਂ ਮੈਂ ਇਸ ਪਿੰਡ ਨੂੰ ਇੱਕ ਸੋਨੇ ਦੀ ਚਿੜੀ ਬਣਾ ਸਕਦਾ।
ਪਿੰਡ ਨਿਵਾਸੀਆਂ ਨੂੰ ਹੋਰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਪਿੰਡ ਨਿਵਾਸੀਆਂ ਨੂੰ ਮੇਰਾ ਇਹੀ ਤਕੀਦ ਹੈ ਕਿ ਜੇ ਜੋ ਵੀ ਅੱਛਾ ਪਲਾਨ ਹੋਵੇ ਔਰ ਕੋਸ਼ਿਸ਼ ਕਰਨਾ ਕਿ ਮੈਨੂੰ ਸਪੋਰਟ ਕਰਨਾ, ਮੇਰੀ ਮਿਸਿਸ ਨੂੰ ਸਪੋਰਟ ਕਰਨਾ, ਤਾਂ ਜੋ ਕਿ ਅਸੀਂ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਪਾ ਸਕੀਏ ਤੇ ਵੱਧ ਚੜ੍ਹ ਕੇ ਉਹ ਡਿਵੈਲਪਮੈਂਟ ਦਾ ਕੰਮ ਕਰ ਸਕੀਏ। ਜਿਹੜੇ ਪਿਛਲੇ ਸਮਿਆਂ ਦੇ ਵਿੱਚ ਡਿਵੈਲਪਮੈਂਟ ਨਹੀਂ ਹੋਈ, ਉਹਨਾਂ ਦੇ ਵਿੱਚ ਅਸੀਂ ਉਸ ਉਸ ਨੂੰ ਚੰਗੀ ਤਰੀਕੇ ਦੇ ਨਾਲ ਕਰਕੇ ਪਾਣੀ ਦਾ ਨਿਕਾਸ ਔਰ ਜਿਹੜਾ ਮੱਛਰ ਵਗੈਰਾ ਹੈਗਾ, ਪਿੰਡ ਦਾ ਆਲਾ ਦੁਆਲਾ ਹੈਗਾ, ਉਹ ਉਹਦਾ ਉਹਦਾ ਵਿਕਾਸ, ਕੋਈ ਇੱਕ ਸਾਡੇ ਰਸਤਾ ਆਉਂਦਾ ਹੈਗਾ, ਉਹ ਰਸਤੇ ਦਾ ਵਿਕਾਸ ਕਰਕੇ ਲਾਈਟ ਲਾਈਟ ਸਿਸਟਮ ਲਗਾਇਆ ਜਾਵੇ। ਇਹ ਕਾਫੀ ਜ਼ਿਆਦਾ ਸਾਡੀ ਪ੍ਰਾਇਓਰਟੀ ਦੇ ਵਿੱਚ ਹੈਗਾ, ਜਿਹਦੇ 'ਚ ਸਾਡੇ ਪੰਚਾਇਤ ਘਰ ਹੈ ਨਹੀਂ ਹੈ, ਕਿਸੇ ਢੰਗ ਦਾ ਪੰਚਾਇਤ ਘਰ ਨਹੀਂ ਹੈ।
ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਬਣਾਉਣ ਦੀ। ਫਿਰ ਸਾਡੇ ਕੋਲ ਇੱਕ ਜਿਮ ਨਹੀਂ ਹੈ ਬੱਚਿਆਂ ਵਾਸਤੇ, ਜਿਮ ਬਣਾਵਾਂਗੇ, ਲਾਇਬ੍ਰੇਰੀ ਬਣਾਵਾਂਗੇ। ਇਹ ਇਨਡੋਰ ਗੇਮਸ ਵਾਸਤੇ ਇੱਕ ਅਸੀਂ ਪ੍ਰੋਜੈਕਟ ਲੈ ਕੇ ਆਉਣਾ ਹੈਗਾ, ਜੋ ਤਾਂ ਜੋ ਕਿ ਸਿਆਣੀ ਉਮਰ ਦੇ ਬੱਚੇ, ਸਿਆਣੀ ਉਮਰ ਦੇ ਬਜ਼ੁਰਗ ਤੇ ਬੱਚੇ ਵੀ ਉਹਦੇ ਵਿੱਚ ਜਾ ਕੇ ਤੇ ਆਪਣਾ ਖੇਡ ਦਾ ਆਨੰਦ ਲੈ ਸਕਣ। ਮੈਂ ਇਸ ਤਰ੍ਹਾਂ ਦਾ ਮਤਲਬ ਅਸੀਂ ਪਲਾਨ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ ਤੇ ਪ੍ਰਭੂ ਸਮਰੱਥਾ ਦੇਵੇ, ਪਿੰਡ ਵਾਲੇ ਸਾਥ ਦੇਣ ਤੇ ਇਹ ਸਾਰੇ ਕੰਮ ਆਪਣੇ ਨੇਪਰੇ ਚਾੜਾਂਗੇ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਧੰਨਵਾਦ ਸਾਰਿਆਂ ਦਾ ਜੀ, thank you very much.
Okay.